ਸੋ ਅੱਜ ਬਹੁਤ ਹੀ ਦੁਖਦ ਜਿਹੜਾ ਸਮਾਚਾਰ ਜਿਹੜਾ ਮਿਲਿਆ ਸੀ ਕਿ ਸਾਡੇ ਸੀਨੀਅਰ ਪੱਤਰਕਾਰ ਕੁਲਦੀਪ ਜਾਫ਼ਲਪੁਰ ਜੀ, ਉਹਨਾਂ ਦੇ ਬੇਟੇ ਦਾ ਜਿਹੜਾ ਰੋਡ ਐਕਸੀਡੈਂਟ ਦੇ ਵਿੱਚ ਵਿਦੇਸ਼ 'ਚ ਦੇਹਾਂਤ ਹੋ ਗਿਆ। ਸੋ ਬੜੀ ਹੀ ਦੁਖਦ ਖਬਰ ਸੀ, ਕਿਉਂਕਿ ਜਦੋਂ ਵੀ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਵਿਦੇਸ਼ 'ਚ ਸੈਟਲ ਹੋਣ ਲਈ ਭੇਜਦਾ, ਬੜੀ ਆਸ ਹੁੰਦੀ ਹੈ, ਔਰ ਉਸ ਤੋਂ ਬਾਅਦ ਅਚਾਨਕ ਅਜਿਹੀ ਘਟਨਾ ਦਾ ਵਾਪਰ ਜਾਣਾ, ਸ਼ਾਇਦ ਕਦੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਸੋ ਅਸੀਂ ਜਰਨਲਿਸਟ ਰਜਿਸਟਰ ਐਸੋਸੀਏਸ਼ਨ ਵੱਲੋਂ ਸਾਰੇ ਹੀ ਇਸ ਚੀਜ਼ ਦਾ ਬਹੁਤ ਦੁੱਖ ਦਾ ਪ੍ਰਗਟਾ ਪ੍ਰਗਟਾਵਾ ਕਰਨੇ ਆ ਕਿ ਸਾਨੂੰ ਤੇ ਇਹ ਜਿਹੜਾ ਦੁੱਖ ਹੈ ਹੀ ਹੈ, ਪਰ ਪਰਿਵਾਰ ਤੇ ਜਿਹੜਾ ਇਹ ਦੁੱਖ ਜਿਹੜਾ ਟਾਈਮ ਆਇਆ, ਪਰਮਾਤਮਾ ਉਹਨਾਂ ਨੂੰ ਇੰਨਾ ਕੁ ਬਲ ਬਖਸ਼ੇ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਨਿਕਲ ਸਕਣ, ਕਿਉਂਕਿ ਇਹ ਕਦੀ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਨੀਅਰ ਸਾਥੀ ਕੁਲਦੀਪ ਸਿੰਘ ਜਾਫ਼ਲਪੁਰ ਦਾ ਜਿਹੜਾ ਬੇਟਾ ਸੀ, ਉਹ ਬੜਾ ਬੇਵਕਤੀ ਵਿਛੋੜਾ ਦੇ ਗਿਆ। ਇਸ ਚੀਜ਼ ਨੂੰ ਲੈ ਕੇ ਸਾਡੇ ਪੱਤਰਕਾਰ ਭਾਈਚਾਰੇ ਵਿੱਚ ਬੜਾ ਦੁੱਖ ਪਾਇਆ ਜਾ ਰਿਹਾ। ਇਸ ਦੁੱਖ ਨੂੰ ਦੀ ਘੜੀ ਵਿੱਚ ਅਸੀਂ ਕੁਲਦੀਪ ਸਿੰਘ ਜਾਫ਼ਲਪੁਰ ਦੇ ਨਾਲ ਸਾਰੇ ਪੱਤਰਕਾਰ ਭਾਈਚਾਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਸਾਨੂੰ ਬੜਾ ਦੁੱਖ ਲੱਗਾ। ਕਹਿਣ ਨੂੰ ਸਾਡੇ ਕੋਲ ਸ਼ਬਦ ਹੀ ਨਹੀਂ ਵੀ ਉਹਨੂੰ ਕੀ ਕਹੀਏ। ਉਹ ਸਾਡਾ ਜਵਾਨ ਪੁੱਤਰ ਇਸ ਦੁਨੀਆ ਤੋਂ ਚਲਿਆ ਗਿਆ ਔਰ ਕੁਲਦੀਪ ਜਾਫ਼ਲਪੁਰੀਆ ਇੱਕ ਸਾਡਾ ਯੋਧਾ ਸੀ ਔਰ ਬੇਟਾ ਵੀ ਬਹੁਤ ਦਲੇਰ ਸੀ ਔਰ ਬੜਾ ਦੁੱਖ ਲੱਗਿਆ। ਔਰ ਇਸ ਕਰਕੇ ਅਸੀਂ ਸਮੂਹ ਭਾਈਚਾਰੇ ਵੱਲੋਂ ਅੱਜ ਦੋ ਮਿੰਟ ਦਾ ਮੌਨ ਧਰ ਕੇ ਅਸੀਂ ਇਹਨਾਂ ਨਾਲ ਦੁੱਖ ਜ਼ਾਹਰ ਕਰਦੇ ਹਾਂ ਔਰ ਅਸੀਂ ਪੱਤਰਕਾਰ ਭਾਈਚਾਰਾ ਕੁਲਦੀਪ ਸਿੰਘ ਜਾਫ਼ਲਪੁਰ ਦਾ ਦੁੱਖ ਵੰਡਾ ਸਕਦੇ ਹਾਂ। ਹੁਣ ਪਰਮਾਤਮਾ ਅਗਾੜੀ ਤੇ ਜ਼ੋਰ ਕੋਈ ਨਹੀਂ, ਪਰ ਜਿੰਨਾ ਦੁੱਖ ਲੱਗਾ ਵੀ ਸਾਨੂੰ ਕਹਿਣ ਨੂੰ ਸ਼ਬਦ ਹੀ ਨਹੀਂ ਮਿਲਦੇ ਵੀ ਅਸੀਂ ਕੁਲਦੀਪ ਸਿੰਘ ਜਾਫ਼ਲਪੁਰ ਨੂੰ ਕੀ ਕਹੀਏ।
ਅੱਜ ਅਸੀਂ ਇੱਥੇ ਇੱਕ ਸ਼ੋਕ ਸਭਾ ਬੁਲਾਈ ਆ ਆਪਣੇ ਦਫ਼ਤਰ ਦੇ ਵਿੱਚ, ਜਿਹਦੇ 'ਚ ਸਾਰੇ ਗੁਰਦਾਸਪੁਰ ਸ਼ਹਿਰ ਦੇ ਜ਼ਿਲ੍ਹੇ ਦੇ ਪੱਤਰਕਾਰ ਇੱਥੇ ਮੌਜੂਦ ਨੇ। ਪਿਛਲੇ ਕੁਝ ਦਿਨ ਪਹਿਲਾਂ ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਗੁਰਦਾਸਪੁਰ ਤੋਂ ਕੁਲਦੀਪ ਸਿੰਘ ਜਾਫ਼ਲਪੁਰ, ਜੋ ਇਸ ਟਾਈਮ ਕਨੇਡਾ ਦੇ ਵਿੱਚ ਨੇ, ਆਪਣੇ ਬੇਟੇ ਕੋਲ ਸੀ ਔਰ ਅਚਨਚੇਤ ਉਹਨਾਂ ਦੇ ਬੇਟੇ ਦੀ ਸੜਕ ਦੁਰਘਟਨਾ ਦੇ ਵਿੱਚ ਅਕਾਲ ਮ੍ਰਿਤਿੂ ਹੋਈ ਹੈ, ਜਿਹਦਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ। ਅਸੀਂ ਇਹ ਇੱਕ ਗੱਲ ਕਹਿਣੀ ਚਾਹਾਂਗੇ ਵੀ ਬੱਚਾ ਛੋਟਾ ਸੀ, ਹਾਲੇ ਪੂਰੀ ਦੁਨੀਆ ਵੇਖਣੀ ਸੀ ਉਹਨੇ, ਹਾਲੇ ਉਹਨੇ ਸਮਾਜ ਦੇ ਵਿੱਚ ਉਹ ਚੀਜ਼ਾਂ ਕਰਨੀਆਂ ਸੀ ਜਿਹਦੇ ਨਾਲ ਉਹਦੇ ਪਿਓ ਨੂੰ ਖੁਸ਼ੀ ਹੋਣੀ ਸੀ ਔਰ ਪਿਓ ਦਾ ਛਾਤੀ ਚੌੜੀ ਹੋਣੀ ਸੀ। ਬਹੁਤ ਕੁਲਦੀਪ ਸਿੰਘ ਜਾਫ਼ਲਪੁਰ ਆਪਣੇ ਬੇਟੇ ਨੂੰ ਪਿਆਰ ਕਰਦਾ ਸੀ, ਇਹ ਚੀਜ਼ਾਂ ਦੇ ਅਸੀਂ ਗਵਾਹ ਵਾਂ। ਹਰ ਮਾਂ ਬਾਪ ਆਪਣੇ ਬੇਟੇ ਨੂੰ ਕਰਦਾ, ਪਰ ਇਹ ਹੈ ਵੀ ਜੋ ਉਹ ਦੁੱਖ ਉੱਤੇ ਹੰਢਾ ਰਿਹਾ, ਮੈਨੂੰ ਇਹ ਲੱਗਦਾ ਕਿ ਉਹ ਬਹੁਤ ਹੀ ਉਹਦੇ 'ਤੇ ਔਖਾ ਟਾਈਮ ਹੈ ਇਸ ਟਾਈਮ। ਪਰ ਅਸੀਂ ਇਸ ਦੁੱਖ ਦੇ ਸਮੇਂ ਦੇ ਵਿੱਚ ਉਹਦੇ ਨਾਲ ਖੜ੍ਹੇ ਹਾਂ, ਉਸਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸਾਰੇ ਜਾਣੇ ਤੁਸੀਂ ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਹੋ, ਸਾਡੇ ਇਸ ਸਾਥੀ ਵਾਸਤੇ, ਇਹਦੇ ਬੇਟੇ ਵਾਸਤੇ ਦੁਆ ਜ਼ਰੂਰ ਕਰਿਓ, ਪ੍ਰੇ ਕਰਿਓ, ਅਰਦਾਸ ਕਰਿਓ ਕਿ ਪ੍ਰਮਾਤਮਾ ਵਾਹਿਗੁਰੂ ਇਹਨੂੰ ਜਿਹੜਾ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਧੰਨਵਾਦ।
ਠੀਕ ਹੈ।
ਅੱਜ ਅਸੀਂ ਬੜੇ ਦੁਖਦ ਗੱਲ ਨੂੰ ਲੈ ਕੇ ਇਕੱਠੇ ਹੋਏ ਦੇ ਹਾਂ। ਸਾਡੇ ਪਰਮ ਮਿੱਤਰ ਕੁਲਦੀਪ ਜਾਫਲਪੁਰੀਆ, ਉਹਨਾਂ ਦੇ ਬੇਟੇ ਦੇ ਅਚਾਨਕ ਦੇਹਾਂਤ ਹੋਣ ਤੇ ਜਿਸ ਦਿਨ ਪਤਾ ਵੀ ਲੱਗਾ ਸੀ ਸਾਰਿਆਂ ਨੂੰ, ਉਸ ਦਿਨ ਵੀ ਕਾਫੀ ਦਿਲ 'ਚ ਝੋਲਿਆ ਗਿਆ ਸੀ ਵੀ ਰੱਬ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਖੇਡਾਂ ਖੇਡਦਾ। ਮਰਨਾ ਤੇ ਸਾਰਿਆਂ, ਪਰ ਇੱਕ ਉਮਰ ਹੁੰਦੀ ਹੈ ਮਰਨ ਦੀ। ਬੰਦੇ ਨੂੰ, ਪਰਿਵਾਰ ਨੂੰ ਇੱਕ ਆਸ ਹੁੰਦੀ ਹੈ ਵੀ ਮੇਰਾ ਮੁੰਡਾ ਵੱਡਾ ਹੋ ਰਿਹਾ, ਕੰਮ ਕਰਦਾ, ਇੰਨਾ ਹੋਣਾ, ਜੇ ਹੋਣਾ। ਪਰ ਇਸ ਛੋਟੀ ਉਮਰ 'ਚ ਕਿਸੇ ਦਾ ਚਲਾਣਾ ਕਰ ਜਾਣਾ ਪਰਿਵਾਰ ਲਈ ਤਾਂ ਨਾ ਘਾਟਾ ਪੂਰਾ ਹੋਣ ਵਾਲਾ ਇੱਕ ਕੰਮ ਹੁੰਦਾ। ਬਾਕੀ ਰੱਬ ਦਾ ਭਾਣਾ, ਉਹਨੂੰ ਅਸੀਂ ਰੋਕ ਵੀ ਨਹੀਂ ਸਕਦੇ, ਉਹਨੂੰ ਮੰਨਣਾ ਹੀ ਪਏਗਾ। ਸਾਰਿਆਂ ਨੂੰ ਬੇਨਤੀ ਇਹੋ ਹੀ ਆ ਵੀ ਇੱਕ ਤਾਂ ਜਦੋਂ ਵੀ ਸਮੇਂ ਮਿਲੇ, ਬੱਚੇ ਲਈ ਅਰਦਾਸ ਜ਼ਰੂਰ ਕਰੋ। ਦੂਸਰਾ, ਜਦੋਂ ਸਾਡੇ ਮਿੱਤਰ ਕੁਲਦੀਪ ਹੁਣੀ ਇੱਥੇ ਆਉਣ, ਕਿਉਂਕਿ ਮੈਂ ਕਿਹਾ ਪਰਿਵਾਰ ਨੂੰ ਬਹੁਤਾ ਹੀ ਨਹੀਂ ਜਾਣਦੇ, ਉਹਦੇ ਜਿਹੜੇ ਫਾਦਰ ਮਦਰ ਹੈਗੇ ਨੇ ਇੱਥੇ। ਜੇ ਪਹਿਲੋਂ ਵੀ ਜਾਣ ਦੀ ਲੋੜ ਪਏ ਤਾਂ ਕੋਈ ਬੁਰਾਈ ਨਹੀਂ, ਤੁਸੀਂ ਉਹਦੇ ਫਾਦਰ ਮਦਰ ਕੁਲਦੀਪ ਦੇ ਨੂੰ ਜਾ ਕੇ ਅਫਸੋਸ ਯਾਰ ਸਾਰੇ ਇਕੱਠੇ ਹੋ ਕੇ ਜਾਵਾਂਗੇ ਤੇ ਜਾ ਸਕਦੇ ਹਾਂ। ਪ੍ਰਧਾਨ ਜੀ ਜਿੱਦਾਂ ਹੁਕਮ ਕਰਨਗੇ, ਅਸੀਂ ਜ਼ਰੂਰ ਉੱਦਾਂ ਕਰਾਂਗੇ। ਪਰ ਜਿਸ ਵੇਲੇ ਕੁਲਦੀਪ ਇੱਥੇ ਆਏ, ਉਸ ਵੇਲੇ ਸਾਡਾ ਫਰਜ਼ ਬਣਦਾ ਵੀ ਅਸੀਂ ਪੰਜੀ ਤੀਹ ਜਣੇ ਜਿੰਨੇ ਵੀ ਆ, ਇਕੱਠੇ ਜਣੇ ਹੋ ਕੇ ਜਾਈਏ ਔਰ ਉਹਨਾਂ ਦਾ ਦੁੱਖ ਸਾਂਝਾ ਕਰਕੇ ਆਈਏ। ਜੋ ਕਰ ਸਕਾਂਗੇ, ਅਸੀਂ ਜ਼ਰੂਰ ਕਰਾਂਗੇ। ਧੰਨਵਾਦ।